ABP Sanjha, ਤੁਹਾਨੂੰ ਰੱਖੇ ਅੱਗੇ।
ਪੰਜਾਬ 'ਚ ਪਿਛਲੇ ਦਿਨਾਂ ਤੋਂ ਡਰੱਗ ਦੇ ਇਸ਼ੂ ਤੇ ਚਰਚਾ ਚੱਲ ਰਹੀ ਹੈ, ਬੀਜੇਪੀ ਵੀ ਇਸ ਮਸਲੇ ਨੂੰ ਉਠਾ ਰਹੀ ਹੈ। ਸਾਡੇ ਨਾਲ ਬੀਜੇਪੀ ਦੇ ਪ੍ਰਧਾਨ ਕਮਲ ਸ਼ਰਮਾ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਅਵਿਨਾਸ਼ ਚੰਦਰ ਜੋ ਅਕਾਲੀ ਦਲ ਦੇ ਸੀਪੀਐਸ ਨੇ, ਤੁਸੀਂ ਕਿਹਾ ਸੀ ਕਿ ਉਹ ਰਿਜ਼ਾਈਨ ਕਰਨ, ਉਹਨਾਂ ਨੂੰ ਈਡੀ ਨੇ ਬੁਲਾਇਆ ਸੀ, ਤਾਂ ਬੀਜੇਪੀ ਇਸ ਤੇ ਕਾਇਮ ਆ ਔਰ ਕੀ ਰਣਨੀਤੀ ਅਗਲੀ ਡਰੱਗਜ਼ ਨੂੰ ਲੈ ਕੇ?
ਇਸ ਤਰ੍ਹਾਂ ਜੀ, ਮੈਨੂੰ ਲੱਗਦਾ ਹੈ ਕਿ ਇੱਕੋ ਗੱਲ ਨੂੰ ਬਾਰ-ਬਾਰ ਦੁਹਰਾਉਣ ਦਾ ਕੋਈ ਮਤਲਬ ਨਹੀਂ। ਸਾਡੀ ਪਾਰਟੀ ਦੀਆਂ ਰਵਾਇਤਾਂ ਦੇ ਹਿਸਾਬ ਨਾਲ ਸਾਨੂੰ ਇਹ ਲੱਗਾ ਸੀ ਕਿ ਜੇ ਕੋਈ ਮਿਨਿਸਟਰ ਜਾਂ ਸੀਪੀਐਸ, ਜੇ ਉਹਨੂੰ ਬਾਰ-ਬਾਰ ਕੋਈ ਏਜੰਸੀ ਆਪਣੀ ਜਾਂਚ ਸ਼ਾਮਲ ਕਰਦੀ ਹੈ ਤੇ ਉਹ ਜਾਂਚ ਵੀ ਨਿਰਪੱਖ ਹੋਏ ਇਸ ਲਿਹਾਜ਼ ਨਾਲ ਔਰ ਸਰਕਾਰ ਦੀ ਛਵੀ ਵੀ ਠੀਕ ਰਹੇ, ਉਹਨੂੰ ਆਪਣੇ ਪਦ ਤੋਂ ਮੁਕਤ ਹੋ ਜਾਣਾ ਚਾਹੀਦਾ। ਅਸੀਂ ਇਹ ਸੁਝਾਅ ਜਿਹੜਾ ਹੈ ਉਹ ਉਹਨਾਂ ਨੂੰ ਵੀ ਦਿੱਤਾ ਸੀ ਔਰ ਚੀਫ ਮਿਨਿਸਟਰ ਸਾਹਿਬ ਨੂੰ ਦਿੱਤਾ ਸੀ, ਲੇਕਿਨ ਕਿਉਂਕਿ ਉਹ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧਿਤ ਨੇ ਔਰ ਮੁੱਖ ਮੰਤਰੀ ਦਾ ਪ੍ਰਿਵਿਲੇਜ ਹੈ ਕਿ ਉਹਨਾਂ ਨੇ ਆਪਣੀ ਮਿਨਿਸਟਰੀ 'ਚ ਕਿਹਨੂੰ ਕਿਹਨੂੰ ਰੱਖਣਾ, ਇਹ ਫੈਸਲਾ ਉਹ ਲੈਣਗੇ।
ਸਰਵਨ ਸਿੰਘ ਫਿਲੌਰ ਦਾ ਨਾਂ ਵੀ ਨਹੀਂ ਆਇਆ ਸੀਗਾ, ਸਿਰਫ ਉਹਨਾਂ ਦੇ ਬੇਟੇ ਦਾ ਨਾਂ ਆਇਆ ਸੀ ਤੇ ਸਰਵਨ ਸਿੰਘ ਫਿਲੌਰ ਨੇ ਰਿਜ਼ਾਈਨ ਕੀਤਾ। ਹੁਣ ਵੀ ਕੁਝ ਨਾਮ ਆ ਰਹੇ ਨੇ, ਬਿਕਰਮ ਮਜੀਠੀਆ ਦਾ ਨਾਂ ਆ ਰਿਹਾ ਹੈਗਾ। ਤੁਹਾਨੂੰ ਲੱਗਦਾ ਗਾ ਕਿ ਅਗਰ ਆਉਣ ਵਾਲੇ ਦਿਨਾਂ ਦੇ ਅੰਦਰ ਇਹੋ ਜਿਹਾ ਨਾਂ ਆਉਂਦਾ ਗਾ, ਕੋਈ ਹੋਰ ਵੀ ਨਾਂ ਆਉਂਦਾ ਗਾ, ਤਾਂ ਉਹਨੂੰ ਕੁਇਟ ਕਰਨਾ ਚਾਹੀਦਾ?
ਜਦੋਂ ਸਿਚੁਏਸ਼ਨ ਆਏਗੀ ਉਸ ਵੇਲੇ ਰਿਐਕਟ ਕਰਾਂਗੇ।
ABP Sanjha, ਤੁਹਾਨੂੰ ਰੱਖੇ ਅੱਗੇ।